ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੋਠਾ ਗੁਰੂ ਵਿਖੇ ਸੇਵਕ ਸਿੰਘ ਧਨੋਆ ਤੇ ਬਚਨ ਸਿੰਘ ਬਾਣੀਆਂ ਕੁਰਕੀ ਲਿਆਇਆ ਸੀਗਾ ਨਿਲਾਮੀ ਵਾਸਤੇ। ਅੱਜ ਦਿਨ ਮੁਕੱਰਰ ਕਰਿਆ ਗਿਆ ਸੀ। ਅੱਜ ਮੁਲਾਜ਼ਮ ਨਹੀਂ ਆ ਰਹੇ, ਹਲੇ ਮੁਲਾਜ਼ਮ ਨਹੀਂ ਆ ਰਹੇ। ਇੰਨਾ ਘੱਟ। ਨਹੀਂ ਪਾਉਂਦੇ, ਨਹੀਂ ਪਾਉਂਦੇ। ਸਤਿ ਸ੍ਰੀ ਅਕਾਲ ਬਾਈ ਜੀ। ਨਹੀਂ, ਉਹ ਤਾਂ ਮੈਂ ਊਂ ਪੁੱਛਦਾ ਕਿ ਇਹ ਨਿਲਾਮੀ ਕੌਣ ਲੈ ਕੇ ਆਇਆ ਹੈ?
ਇਹ ਚਿੰਟੂ ਆੜ੍ਹਤੀਏ ਕੇ।
ਚਿੰਟੂ, ਹਾਂ ਹਾਂ। ਨਿਲਾਮੀ ਆ। ਕੁਰਕੀ ਤਾਂ ਹੋਈ ਵੀ ਆ, ਨਿਲਾਮੀ ਆ ਅੱਜ।
ਜ਼ਮੀਨ ਦੀ ਕੁਰਕੀ ਨਹੀਂ ਹੋਣ ਦੇਵਾਂਗੇ।
ਨਹੀਂ ਹੋਣ ਦੇਵਾਂਗੇ।
ਕਰਜ਼ੇ ਬਦਲੇ ਜ਼ਮੀਨ ਦੀ ਕੁਰਕੀ ਨਹੀਂ ਹੋਣ ਦੇਵਾਂਗੇ।
ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ।
ਕਰਜ਼ੇ ਬਦਲੇ ਕਿਸੇ ਕਿਸਾਨ ਨੂੰ ਜੇਲ੍ਹ ਨਹੀਂ ਜਾਣ ਦੇਵਾਂਗੇ। ਨਹੀਂ ਜਾਣ ਦੇਵਾਂਗੇ, ਨਹੀਂ ਜਾਣ। ਅੱਜ ਭਰਾਵੋ ਅਸੀਂ ਜਿਹੜੀ ਕੁਰਕੀ ਰੋਕ ਰਹੇ ਹਾਂ, ਇਹ ਸਾਧੂ ਸਿੰਘ son of Inder Singh son of Banta Singh, Santa Singh, ਇਹਨਾਂ ਦੀ ਅੱਜ ਕੁਰਕੀ ਲੈ ਕੇ ਆਏ ਆ ਆਪਣੇ ਪਿੰਡ ਦੇ ਆੜ੍ਹਤੀਏ, ਜੋ ਕਿ ਬਚਨ ਬਾਣੀਏ ਕੇ ਸੀ, ਜਿਹਦਾ ਮੁੰਡਾ ਜਾਣੀ ਕਿ ਚਿੰਟੂ, ਉਹ ਅੱਜ ਕੁਰਕੀ ਲੈ ਕੇ ਆਇਆ। ਠੀਕ ਆ, ਅਸੀਂ ਕਹਿੰਦੇ ਆ ਜੇ ਕਿਸੇ ਭਰਾ ਨੇ ਪੈਸੇ ਦੇਣੇ ਆ, ਦੇਣੇ ਚਾਹੀਦੇ ਆ, ਪਰ ਜੇ ਜਾਣੀ ਕਿ ਉਹ ਕੁਛ ਪੈਸਿਆਂ ਦੇ ਬਾਵਜੂਦ ਕੁਰਕੀ ਲੈ ਕੇ ਆਉਂਦਾ, ਜ਼ਮੀਨ ਜਾਂਦੀ ਆ, ਕਿਉਂਕਿ ਜ਼ਮੀਨ ਸਾਡੀ ਇੱਕ ਮਾਂ, ਜ਼ਮੀਨ ਦੇ ਸਿਰ ਤੇ ਅਸੀਂ ਵੱਸਦੇ ਆ। ਉਹ ਕੋਈ ਭੈਣ ਭਰਾ, ਕੋਈ ਵੀ ਜਾਣੀ ਕਿ ਕੋਈ ਦੁਕਾਨਦਾਰ ਵੀਰ ਆ, ਸੰਦਕਾਰ ਆ ਜਾਂ ਕੋਈ ਵੀ ਆ, ਉਹ ਭਰਾਵੋ ਕੱਲੀ ਜ਼ਮੀਨ ਦੇ ਸਿਰ ਤੇ ਅਸੀਂ ਚੱਲਦੇ ਆ। ਅੱਜ ਜਾਣੀ ਕਿ ਸਰਕਾਰ ਮਗਰ ਲੱਗੀ ਹੋਈ ਆ ਇੱਥੇ ਸਾਡੇ। ਸਰਕਾਰ ਕਹਿੰਦੀ ਆ ਵੀ ਤੁਸੀਂ ਕਰਜ਼ਾ ਚੱਕਦੇ ਹੋ, ਤੁਸੀਂ ਵਿਆਹਾਂ ਸ਼ਾਦੀਆਂ ਤੇ ਲਾਉਣੇ ਹੋ, ਤੁਸੀਂ ਜਾਣੀ ਕਿ ਵੱਡੇ ਵੱਡੇ ਖਰਚੇ ਕਰਦੇ ਹੋ। ਅਸੀਂ ਨਹੀਂ ਕਰਦੇ ਭਰਾਵੋ, ਕਿਉਂਕਿ ਜਿਹੜਾ ਕਰਜ਼ੇ ਦਾ ਮਸਲਾ ਹੈ, ਕਰਜ਼ਾ ਜਾਣੀ ਕਿ ਬਹੁਤ ਭਿਆਨਕ ਭਿਆਨਕ ਚੀਜ਼ ਆ, ਕਿਉਂਕਿ ਇੱਥੇ ਕੋਈ ਰੁਜ਼ਗਾਰ ਨਹੀਂ ਮਿਲਦਾ। ਆਹ ਨੌਜਵਾਨ ਮੁੰਡੇ ਖੜੇ ਰੁਜ਼ਗਾਰ ਦੇ ਵਿੱਚ ਰੁੱਝੇ ਹੋਣ ਤਾਂ ਇਹ ਚਿੱਟਾ ਕਿਉਂ ਲਾਉਣ? ਸਾਰਾ ਸਰਕਾਰਾਂ ਦੀ ਦੇਣ ਆ, ਕਿਉਂਕਿ ਜਿਹੜਾ ਆੜ੍ਹਤੀਆ ਮਾਮਲਾ ਹੈ, ਵੱਡੀ ਗੱਲ ਆ ਭਰਾਵੋ। ਠੀਕ ਆ, ਕਹਿੰਦੇ 9 ਮਾਸ ਦਾ ਰਿਸ਼ਤਾ, ਪਰ ਅਸੀਂ ਕਹਿੰਦੇ ਜਿਹੜੀ ਖੂਨ ਖੂਨ ਤੇ ਲੱਗਦੀ ਆ ਜੋਕ। ਅੱਜ ਕੋਈ ਮਜ਼ਦੂਰ ਭਰਾ ਨੂੰ ਕੋਈ ਦੇ ਕੇ ਦਿਖਾਵੇ ਕਰਜ਼ਾ ਕਿਵੇਂ ਦਿੰਦਾ, ਕਿਉਂਕਿ ਉਹਨੂੰ ਪਤਾ ਵੀ ਇਹਨਾਂ ਕੋਲੇ ਜ਼ਮੀਨ ਆ। ਪਰ ਅਸੀਂ ਕਹਿੰਦੇ ਆ ਵੀ ਜੇ ਜ਼ਮੀਨ ਦੇ ਮੁਤਾਬਕ ਆ, ਅੱਜ ਉਹ ਭਰਾ ਨੇ 2018 ਦੇ ਵਿੱਚ ਉਹਦੇ ਨਾਲ ਆੜ੍ਹਤ ਕੀਤੀ, ਆੜ੍ਹਤ ਤੋਂ ਬਾਅਦ ਉਹਦੇ ਕੋਲੇ ਫਸਲ ਸਿੱਟਦਾ ਰਿਹਾ ਤੇ ਉਹਦੇ ਨਾਲ ਜਦੋਂ ਕੋਈ ਪੈਸਿਆਂ ਦਾ ਲੈਣ ਦੇਣ ਦੀ ਗੱਲ ਚੱਲੀ ਜਾਂ ਮੈਨੂੰ ਦਿਓ, ਉਦੋਂ ਉਹ ਬੰਦੇ ਨੇ ਜਵਾਬ ਦਿੱਤਾ। ਇਹਦਾ ਕਰਕੇ ਇਹ ਆੜ੍ਹਤ ਤੋਂ ਹਟਿਆ ਤੇ ਜਿੱਦੇ ਹਿਸਾਬ ਕਰਕੇ ਆਇਆ ਉਹਦੇ ਜਾਣੀ ਕਿ 1,77,000 ਰੁਪਇਆ ਦੇ ਜੁੰਮੇ ਟੁੱਟਿਆ। ਇਹ ਕਹਿੰਦਾ ਇਹਦੇ 'ਚ ਵੀ 9000 ਰੁਪਇਆ ਤੂੰ ਵੱਧ ਲਾਈ ਜਾਂਦਾ। ਇਹਦੇ ਬਦਲੇ ਭਰਾਵੋ ਅੱਜ ਕੁਰਕੀ ਲੈ ਕੇ ਆ ਰਿਹਾ ਉਹ। ਇਸ ਕਰਕੇ ਅਸੀਂ ਕੁਰਕੀ ਕਿਸੇ ਹਾਲਤ ਨਹੀਂ ਹੋਣ ਦੇਣੀ। ਸਾਡੀਆਂ ਭਰਾਤਰੀ ਜਥੇਬੰਦੀਆਂ ਵੀ ਬੈਠੀਆਂ ਨੇ, ਇਹਦਾ ਕਰਕੇ ਅਸੀਂ ਕਿਸੇ ਹਾਲਤ 'ਚ ਕੁਰਕੀ ਨਹੀਂ ਹੋਣ ਦਿੰਦੇ। ਅੱਜ ਜੇ ਇੱਥੇ ਕੋਈ ਮੁਲਾਜ਼ਮ ਆਉਂਦਾ, ਉਹਦਾ ਅਸੀਂ ਵਿਰੋਧ ਕਰਨਾ, ਅਸੀਂ ਕੁਰਕੀ ਨਹੀਂ ਹੋਣ ਦੇਣਾ। ਇਸ ਕਰਕੇ ਅਸੀਂ ਬੀਕੇਯੂ ਉਗਰਾਹਾਂ ਵੱਲੋਂ, ਕ੍ਰਾਂਤੀਕਾਰੀ ਵਾਲੇ ਬੈਠੇ ਨੇ, ਹੋਰ ਜਿਹੜੀਆਂ ਭਰਾਤਰੀ ਜਥੇ ਸਾਡੀਆਂ ਆਈਆਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਨਿਵਾਸੀ ਆਏ, ਨੌਜਵਾਨ ਵੀਰ ਆਇਆ, ਮੇਰੀਆਂ ਮਾਵਾਂ ਭੈਣਾਂ ਆਈਆਂ। ਤੇ ਇਸ ਤੋਂ ਬਾਅਦ ਜੋ ਵੀ ਕੋਈ ਗੱਲਬਾਤ ਚੱਲੂਗੀ, ਠੀਕ ਆ। ਆੜ੍ਹਤੀਆਂ ਦਾ ਫੋਨ ਵੀ ਆਇਆ, ਅਸੀਂ ਕਦੇ ਨਹੀਂ ਭੱਜਦੇ ਗੱਲਬਾਤ ਤੋਂ। ਉਹ ਸਾਡੇ ਨਾਲ ਬਹਿ ਕੇ ਗੱਲਬਾਤ ਦਾ ਹਾਲ ਆ ਸਾਡੇ ਨਾਲ ਹੋ ਰਿਹਾ, ਕਿਉਂਕਿ ਅਸੀਂ ਕਹਿੰਦੇ ਆ ਵੀ ਨਾ ਭਰਾਵੋ, ਇੱਥੋਂ ਦੀ ਜਾਣੀ ਕਿ ਜਿਹੜੀ ਆ ਤਹਿਸੀਲਾਂ ਜਾਂ ਕੋਈ ਹੋਰ ਆ ਮਹਿਕਮੇ, ਉਹ ਸਾਡੇ ਨਹੀਂ ਹੈਗੇ, ਉਹ ਵੱਡੇ ਕਾਰਪੋਰੇਟ ਘਰਾਣਿਆਂ ਦੇ ਆ। ਇਸ ਕਰਕੇ ਭਰਾਵੋ ਅੱਜ ਅਸੀਂ ਇੰਨੀ ਕੁ ਗੱਲ ਆ ਤੁਹਾਡੇ ਮੂਹਰੇ ਰੱਖਦੇ ਆ ਤੇ ਅਸੀਂ ਅਪੀਲ ਕਰਦੇ ਆ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ, ਜੇ ਭਾਈ ਇਹਦੇ ਵੱਟੇ ਕੋਈ ਮੱਝ ਵੀ ਖੋਲ੍ਹ ਕੇ ਲੈ ਕੇ ਜਾਂਦਾ, ਕੋਈ ਹੋਰ ਚੀਜ਼ਾਂ ਖੋਲ੍ਹ ਕੇ ਲੈ ਕੇ, ਉਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਅੱਜ ਭਰਾ ਦੀ ਅਸੀਂ ਕੁਰਕੀ ਰੋਕ ਰਹੇ ਹਾਂ। ਇਹ ਕੁਰਕੀ ਅਸੀਂ ਹਰ ਹਾਲਤ ਰੋਕਾਂਗੇ। ਤੁਹਾਡਾ ਸਭਨਾਂ ਦਾ ਧੰਨਵਾਦ। ਇਹ ਭਰਾ ਬੋਲਣਾ ਬੋਲ।
ਵੀ ਕਿਸਾਨਾਂ ਦੇ ਵੀ ਕਈ ਲੋਕ ਟਿੱਪਣੀ ਕਰ ਦਿੰਦੇ ਆ, ਅਗਲਾ ਕਹਿੰਦਾ ਯਾਰ ਲੈ ਕੇ ਮੁੜ ਕੇ ਬਾਅਦ ਚ ਐਂ ਕਰਦੇ ਆ।
ਵੀ ਪੁੱਠਾ ਕਹਿੰਦੇ ਵੀ ਹਾਂ ਕਰਦੇ ਕਿਸਾਨਾਂ ਨਾਲ ਹੀ ਹੁੰਦੇ ਆਪਾਂ ਵੇਹਦੇ ਆਪਾਂ, ਕਿਉਂਕਿ ਕੋਈ ਧਰਨਾ ਲਾਉਂਦਾ ਜਾਂ ਕੁਝ ਵੀ ਉੱਥੇ ਵੀ ਵੇਖਦੇ ਆ, ਆਪਣੇ ਲੋਕ ਵੀ ਇਹੀ ਗੱਲ ਪੁੱਠਾ ਚੱਲ ਪੈਂਦੇ ਉਹਨਾਂ ਦੇ।
ਹਾਂ, ਮਾੜਾ ਜਿਹਾ ਨਾ ਤੂੰ ਟਿਕਾ ਨਾਲ ਦੱਸ ਦੇ ਗੱਲਬਾਤ ਵੀ ਗੱਲ ਕੀ ਹੋਈ ਸੀ। ਕੋਈ ਗੱਲ ਨਹੀਂ, ਵੀਡੀਓ ਲੰਮੀ ਹੋ ਗਈ ਕੋਈ।
ਸਾਡੀ ਮੰਨ ਕੇ ਚਲੋ ਇਹਦੇ ਨਾਲ ਇਹਨੇ ਆਪ ਹੀ ਆੜ੍ਹਤ ਕਰਵਾਈ ਸੀ ਬੰਦੇ ਨੇ, ਅਸੀਂ ਤਾਂ ਜਾਂਦੇ ਨਹੀਂ ਸੀਗੇ। ਇਹ ਕਹਿੰਦਾ ਮੇਰੇ ਨਾਲ ਆੜ੍ਹਤ ਕਰ ਲਓ, ਅਸੀਂ ਕਰ ਲਈ ਬੰਦੇ ਨਾਲ ਸੀਗੇ, ਤਿੰਨ ਚਾਰ ਬੰਦੇ ਨੂੰ ਮੈਂ ਨਾਲ ਹੋਰ ਵੀ ਲੈ ਕੇ ਗਿਆ।
ਠੀਕ ਹੈ।
ਤੇ ਸਾਡੀ ਇਹਦੇ ਨਾਲ ਸਿਰਫ ਦੋ ਵਾਰੀ ਅਸੀਂ, ਦੋ ਵਾਰੀ ਕਣਕ ਤੇ ਦੋ ਵਾਰੀ ਤੋਂ ਝੋਨਾ ਤੋਲਿਆ।
ਠੀਕ ਹੈ।
ਮੈਨੂੰ ਪੈਸੇ ਦੀ ਲੋੜ ਪੈ ਗਈ ਸੀਗੀ ਮੂਹਰੇ, ਮੈਂ ਕਿਹਾ ਮੈਨੂੰ ਪੈਸੇ ਦੀ ਬਈ ਲੋੜ ਆ, ਮੈਨੂੰ ਦੇ ਸਕਦਾ? ਇਹ ਕਹਿੰਦਾ ਵੀ ਪਹਿਲਾਂ ਤਾਂ ਮੈਨੂੰ ਲਾਰੇ ਲਾਈ ਗਿਆ ਵੀ ਹਾਂ ਮੈਂ ਤੈਨੂੰ ਦੇ ਸਕਦਾ। ਮੁੜ ਕੇ ਮੌਕੇ ਤੇ ਮੈਨੂੰ ਕਹਿੰਦਾ ਯਾਰ ਵੀ 2 ਕਿੱਲਿਆਂ ਦੇ ਨੰਬਰ ਲੈ ਕੇ ਆ। ਰੁਪਈਆ ਮੈਨੂੰ 5-6 ਲੱਖ ਰੁਪਈਆ ਚਾਹੀਦਾ, ਮੈਨੂੰ ਕਹਿੰਦਾ 2 ਕਿੱਲਿਆਂ ਦੇ ਨੰਬਰ ਲੈ ਕੇ ਆ।
ਠੀਕ ਹੈ।
ਵਿੱਚੋਂ ਸਾਡੇ ਦੋ ਕੁ ਬੰਦੇ ਦਾ ਝੋਨਾ ਝੂਨਾ ਵੱਧ ਤੋਲਿਆ ਵਾ ਸੀਗਾ। ਰੌਲਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿਉਂਕਿ ਮੈਂ ਹੀ ਲੈ ਕੇ, ਮੇਰੀ ਜ਼ਿੰਮੇਵਾਰੀ ਤੇ ਸੀਗੀ।
ਠੀਕ ਹੈ।
ਤੇ ਜਦੋਂ ਮੁੜ ਕੇ ਮੈਨੂੰ 2 ਕਿੱਲੇ ਨੰਬਰ ਕਹਿੰਦੇ, ਮੈਂ ਕਿਹਾ ਯਾਰ ਆਪਾਂ 2 ਕਿੱਲੇ ਨੰਬਰ ਦੇ ਦਿੱਤੇ ਤਾਂ ਪਹਿਲਾਂ ਹੀ ਰੌਲਾ ਬਥੇਰਾ ਪਿਆ ਪਿਆ ਵੀ ਆਪਾਂ ਤਾਂ ਫਸ ਜਾਂਗੇ। ਆਪਾਂ ਵੀ ਚੁੱਪ ਕਰਕੇ ਤੁਰ ਗਏ ਤੇ ਆਪਾਂ ਫਸਲ ਹੋਰ ਦੇ ਤੋਲਣ ਲੱਗ ਗਏ। ਜਦੋਂ ਐਂਡ ਤੇ ਜਾ ਕੇ ਹਿਸਾਬ ਸੂਬ ਕੋਈ ਕੀਤਾ ਇਹਦੇ ਨਾਲ, ਇਹਨੇ 1,77,000 ਰੁਪਈਆ ਬਣਾਇਆ। ਮੈਂ ਕਿਹਾ ਵੀ 9000 ਰੁਪਈਆ ਇਹਦੇ ਵਿੱਚ ਵੱਧ ਲਿਖਿਆ ਵਾ। ਦੂਜੇ ਨੰਬਰ ਤੇ ਸਾਡਾ ਇੱਕ ਬੰਦਾ ਹੋਰ ਬੈਠਾ ਇੱਥੇ, ਕੌਰੀ। ਉਹਦੇ 5-6 ਲੱਖ ਰੁਪਈਏ ਦਾ ਮੰਨ ਕੇ ਚੱਲੋ ਵੀ ਜੇ ਫਾਰਮ ਦਾ ਇਕੱਲੇ ਦੇਤੇ ਤੇ ਚੈੱਕ ਉਹਨੂੰ ਦਿੱਤਾ ਨਹੀਂ, ਪੇਮੈਂਟ ਉਹਦਾ ਵੀ ਰੌਲਾ।
ਠੀਕ ਹੈ।
ਇਹ ਇਹਨਾਂ ਕੋਲੇ ਬੰਦਿਆਂ ਕੋਲੇ ਸਾਰਿਆਂ ਕੋਲੇ ਆਹ ਜਥੇਬੰਦੀ ਵਾਲਿਆਂ ਕੋਲੇ ਰੌਲਾ ਆਇਆ ਉਹ ਗੱਲ ਦਾ ਪਹਿਲਾਂ।
ਠੀਕ ਹੈ।
ਕਿਹੜੇ ਪਾਸੇ ਕੌਰੀ? ਕੌਰੀ ਆ ਵੀ ਆ ਬੈਠਾ।
ਬਾਈ, ਤੇਰੇ ਨਾਲ ਵੀ ਕੋਈ ਹੋਇਆ ਸੀਗਾ ਗੱਲਬਾਤ ਰੌਲੇ ਰੱਪੇ ਵਾਲੀ ਮਾੜੀ ਮੋਟੀ ਕੋਈ ਹਿਸਾਬ ਕਿਤਾਬ ਚ?
ਮੇਰਾ ਜੇ ਫਾਰਮ ਰਹਿੰਦਾ ਸੀ ਕਣਕ ਦਾ, ਮੈਨੂੰ ਦੇਤਾ, ਝੋਨੇ ਦਾ ਦੇਤਾ, ਮੈਨੂੰ ਪੇਮੈਂਟ ਨਹੀਂ ਦਿੱਤੀ ਉਹਦੀ।
ਅੱਛਾ, ਪੇਮੈਂਟ ਨਹੀਂ ਦਿੱਤੀ ਉਹਦੀ।
ਉਹਦਾ ਚੈੱਕ ਦੇਣਾ ਸੀ ਮੈਨੂੰ।
ਠੀਕ ਹੈ। ਸਾਡੇ ਵੀ ਯਾਰ ਆਹ ਗੱਲ ਤਾਂ ਸਾਡੀ ਵੀ ਬੋਲਣ ਲੱਗੇ।
ਜਾਣਾ ਗਿਆ ਮੰਡੀਕਰਨ ਬੋਰਡ ਵਾਲਿਆਂ ਕੋਲੇ ਗਿਆ ਸੀ ਉੱਥੇ, ਮਾਰਕੀਟ ਕਮੇਟੀ ਵਾਲਿਆਂ ਕੋਲੇ। ਉਹਨਾਂ ਨੂੰ ਆਖਿਆ ਵੀ ਮੇਰੇ ਕਰਕੇ ਪੈਸੇ ਰਹਿੰਦੇ ਆ। ਉਹ ਕਹਿੰਦੇ ਵੀ ਚੈੱਕ ਤੂੰ ਪਹਿਲਾਂ ਲੈਣਾ ਸੀਗਾ ਜੇ ਫਾਰਮ ਕੱਟਣ ਤੋਂ।
ਠੀਕ ਹੈ।
ਹੁਣ ਤਾਂ ਤੂੰ ਸਾਈਨ ਕਰਤੇ।
ਠੀਕ ਹੈ।
ਇਹ ਮੈਨੂੰ ਪੇਮੈਂਟ ਨਹੀਂ ਦਿੱਤੀ ਉਹਦੀ।
ਪੇਮੈਂਟ ਦਿੱਤੀ ਨਹੀਂ?
ਨਾ।
ਤੇ ਅੱਛਾ ਫੇਰ ਸੇਵਕ ਤੇਰਾ
ਮੇਰੇ ਜੇ ਫਾਰਮ ਕੋਈ ਨਹੀਂ ਮੰਨ ਕੇ ਦਿੱਤੇ ਤੇ ਆਪਦੇ ਆਨਲਾਈਨ ਜਿਹੜੇ ਪੈਸੇ ਮੈਂ 6 ਲੱਖ ਰੁਪਏ, 3 ਲੱਖ ਰੁਪਏ ਲਿਮਟ 'ਚ ਪਵਾਇਆ ਸੀਗਾ ਤੇ 3 ਲੱਖ ਰੁਪਏ ਮੈਨੂੰ ਲੋੜ ਸੀਗੀ, ਆਪਦੇ ਖਾਤੇ ਦੇ ਵਿੱਚ ਪਵਾਇਆ ਸੀਗਾ। ਉਹ ਆਪਦੇ ਖਾਤੇ ਵਾਲੇ ਦਾ ਸ਼ੋਅ ਕਰਤੇ ਤੇ ਮੇਰੇ ਵਾਲਾ ਕਹਿੰਦਾ ਦੋ ਫਸਲਾਂ ਦੇ ਜੇ ਫਾਰਮ ਤੇ ਜਾਂ ਆਨਲਾਈਨ ਫਸਲ ਉਹਦਾ ਕੋਈ ਨਹੀਂ ਸ਼ੋਅ ਕੀਤਾ।
ਕੋਈ ਨਹੀਂ ਸ਼ੋਅ ਕਰਿਆ।
ਹੋਰ ਕੋਈ ਬੜੀ ਵੱਡੀ ਗੱਲ ਬਾਤ।
ਭਰਾਵੋ, ਗੱਲ ਇਹ ਆ ਵੀ ਇਹ ਗੱਲ ਬਹਿ ਕੇ ਸੁਲਝ ਵੀ ਸਕਦੀ ਸੀ, ਇਹ ਕੋਈ ਖਾਸ ਗੱਲਾਂ ਨਹੀਂ ਹੁੰਦੀਆਂ। ਇਹ ਆਮ ਜ਼ਿਮੀਂਦਾਰ ਦਾ ਤੇ ਆੜ੍ਹਤੀਏ ਦਾ ਇਹ ਚੱਲਦਾ ਹੀ ਰਹਿਣਾਗਾ। ਮਾੜਾ ਮੋਟਾ ਚਲੋ ਨੋਕ ਝੋਕ ਹੋ ਜਾਂਦੀ ਆ, ਪਰ ਇੱਥੋਂ ਤਾਈਂ ਨੌਬਤ ਨਹੀਂ ਆਉਣੀ ਚਾਹੀਦੀ। ਆਪਾਂ ਚਿੰਟੂ ਵੀ ਚਲੋ ਆਪਣੇ ਪਿੰਡ ਦਾ ਸੇਠ ਹੈਗਾ ਤੇ ਇਸ ਗੱਲ ਨੂੰ ਸੁਲਝਾ ਲੈਣਾ ਚਾਹੀਦਾ ਸੀਗਾ। ਇਹ ਆਪਾਂ ਪਹਿਲਾਂ ਤੋਂ ਜਥੇਬੰਦੀਆਂ ਦਾ ਜਿਹੜਾ ਸੱਦਾ ਦਿੱਤਾ ਬਈ ਆ ਉਗਰਾਹਾਂ ਯੂਨੀਅਨ ਦਾ ਤਾਂ ਖਾਸ ਕਰਕੇ ਸਾਰੀਆਂ ਜਿਵੇਂ ਆਪਾਂ ਹੋ ਗਿਆ।
ਜ਼ਿਲ੍ਹੇ ਵੰਡੇ ਹੋਏ ਨੇ। ਹੁਣ ਆਉਣ ਵਾਲੇ ਦਿਨਾਂ 'ਚ ਟਰੈਕਟਰ ਵੀ ਲੈ ਕੇ ਜਾਣੇ ਆਪਾਂ ਤੇ ਤੇਲ ਦਾ ਪ੍ਰਬੰਧ ਵੀ ਕਰਨਾ। ਇਹ ਭਰਾਵੋ ਕਿਸਾਨ ਕਿਸਾਨਾਂ ਦੀ ਬਾਂਹ ਫੜ ਰਹੇ ਨੇ, ਭਰਾ ਬਾਂਹ ਫੜ ਰਹੇ ਆ ਤੇ ਸਰਕਾਰ ਇਸ ਗੱਲ ਤੋਂ ਭਰਾਵੋ ਜਮਾ ਨਿਹੱਥੀ ਆ, ਜਿਹਨੇ ਕੁਝ ਵੀ ਨਹੀਂ ਦਿੱਤਾ ਬਿਨਾਂ ਡਾਂਗ ਤੋਂ। ਅੱਜ ਉਹ ਵੱਡੇ ਵੱਡੇ ਬਿਆਨ ਦਾਗ ਰਹੇ ਨੇ, ਅਸੀਂ ਭਰਾਵੋ ਤੁਹਾਨੂੰ ਕੁਕੜੀ ਦੇ ਪੈਸੇ ਦੇ ਦਾਂਗੇ, ਅਸੀਂ ਤੁਹਾਨੂੰ ਫਲਾਨੇ ਦੇ ਦਾਂਗੇ। ਅੱਜ ਤੱਕ ਪੂਰਾ ਨਹੀਂ ਉਤਰ ਰਹੇ। ਆਹ ਜਿਹੜੀ ਕਿਸਾਨੀ ਦਾ ਘਾਣ ਬੰਨ੍ਹਿਆ ਜਾਂਦਾ, ਇਹ ਜਾਣ ਬੁੱਝ ਕੇ ਭਰਾਵੋ ਕੋਈ ਉਹ ਕੋਈ ਵੱਡੀ ਥਾਲੀ 'ਚ ਪਾ ਕੇ ਨਹੀਂ ਖਾਂਦੇ ਅਸੀਂ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੁਰਕੀ ਕਰਨ ਵਾਲੇ ਅਧਿਕਾਰੀ ਮੁਰਦਾਬਾਦ! ਕੁਰਕੀ ਕਰਨ ਵਾਲੇ ਅਧਿਕਾਰੀ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸੇ ਵੀ ਹਾਲਤ ਦੇ ਵਿੱਚ ਕੁਰਕੀ ਨਹੀਂ ਹੋਣ ਦੇਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਕੁਰਕੀ ਕਿਸਾਨ ਦੀ ਜਾਂ ਮਜ਼ਦੂਰ ਦੀ ਘਰ ਦੀ ਜਾਂ ਜ਼ਮੀਨ ਦੀ ਨਹੀਂ ਹੋਣ ਦੇਵਾਂਗੇ।
ਰੋਕ ਦਿਆਂਗੇ।
ਬੱਚਾ ਬੱਚੀ ਝੋਕ ਦਿਆਂਗੇ। ਇਕੱਠੇ ਹੋ ਕੇ ਅੱਗੇ ਆਓ। ਸਿਵਲ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
1080 ਰੁਪਈਏ ਹੈਂ, ਇਹਦੀ ਵਸੂਲੀ ਬਾਰੇ ਆ। ਉਹਦੇ ਵਿੱਚ ਇਹਨਾਂ ਨੇ ਸੇਲ ਵਾਰੰਟ ਹੁਣ ਜਾਰੀ ਕੀਤਾ ਵਾ ਅੱਜ ਦੀ ਤਰੀਕ ਦੇ ਵਿੱਚ, ਠੀਕ ਆ?
ਹਾਂਜੀ।
ਇਹ ਹੁਣ ਇਹਦੇ ਚ ਬੋਲੀ ਤੇ ਕਿਸੇ ਨੇ ਦੇਣੀ ਨਹੀਂ ਮੈਨੂੰ ਲੱਗਦਾ, ਬਸ ਇਹ ਇਦਾਂ ਹੀ ਅਸੀਂ ਵਾਪਸ ਕਰ ਦੇਣਾ ਕੋਰਟ ਨੂੰ, ਠੀਕ ਆ?
ਠੀਕ ਹੈ ਜੀ।
ਫੋਟੋ ਕਾਪੀ ਆ ਦੇ, ਫੋਟੋ ਕਾਪੀ।
ਮੋਬਾਈਲ 'ਚ ਖਿੱਚ ਲਓ,
ਮੋਬਾਈਲ 'ਚ ਖਿੱਚ ਲੈ ਚੰਗੀ ਤਰ੍ਹਾਂ।
ਇਹਦੇ ਤੇ ਆਪਾਂ ਫਿਰ ਕੋਰਟ 'ਚ ਲਿਖ ਕੇ ਭੇਜ ਦਿਆਂਗੇ, ਕੋਈ ਬੋਲੀ ਦੇਣ ਨੂੰ ਤਿਆਰ ਨਹੀਂ ਹੈਗਾ। ਠੀਕ ਆ?
ਠੀਕ ਹੈ ਜੀ।
ਤੇ ਹਾਂ, ਆ ਜਾਓ ਤੁਸੀਂ, ਸਾਈਨ ਕਰੋ, ਸਾਈਨ ਕਰੋ ਜੀ ਕਿ ਕੋਈ ਬੰਦਾ ਬੋਲੀ ਦੇਣ ਨੂੰ ਤਿਆਰ ਨਹੀਂ। ਇਹਦੇ 'ਚ ਪਤਾ ਗੱਲ ਕੀ ਆ?
ਪਹਿਲਾਂ ਲਿਖ ਲਓ ਜੀ, ਪਹਿਲਾਂ ਕੀ
ਤੁਹਾਡੀ ਜੀ ਹਾਜ਼ਰੀ ਪਾਉਣੀ ਹੈ ਇਹਦੇ 'ਚ।
ਨਹੀਂ, ਲਿਖ ਤਾਂ ਲਓ ਨਾ।
ਲਿਖ ਦੇ ਇੱਥੇ ਯਾਰ।
ਕੋਰਾ ਫਿਰ ਅਸੀਂ ਕਿਵੇਂ ਉਹ ਕਰਾਂਗੇ?
ਲਿਖ, ਪੈਨ ਹੈਗਾ? ਹਾਂ, ਲੈ ਲਓ। ਲਿਖ। ਤੂੰ ਲਿਖ ਦੇ, ਲਿਖ ਮੈਂ ਅੱਜ ਰੋਜ਼।
ਸਾਈਨ ਤਾਂ ਬਾਅਦ ਚ ਹੀ ਹੋਣਗੇ।
ਸਾਈਨ ਭਲਾ ਜਿੱਥੇ ਮਰਜ਼ੀ ਕਰਾ ਲਓ, ਭਲਾ ਲਿਖ।
ਹਾਂ, ਨਹੀਂ ਕੋਈ ਨਹੀਂ। ਇੱਥੋਂ ਸ਼ੁਰੂ ਕਰਦੇ ਹਾਂ। ਅੱਜ ਰੋਜ਼ ਸਮਝੌਤਾ ਹੁੰਦਾ ਜਾਂ ਜੋ ਵੀ ਕਰਨਾ ਕਰ।
ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ ਜੀ, ਅੱਜ ਅਸੀਂ ਸ਼ਰੇਆਮ ਉਹਨੂੰ ਬੰਦੇ ਨੂੰ ਫੋਨ ਕਰਤਾ ਵੀ ਅਸੀਂ ਕੁਰਕੀ ਤਾਂ ਹੋਣੀ ਨਹੀਂ।
ਨਹੀਂ, ਕੁਰਕੀ ਜੇ ਪਤਾ ਗੱਲ ਕੀ ਆ, ਕੋਰਟ ਦੇ ਆਰਡਰ ਆ। ਮੰਨ ਲਓ ਕਿਸੇ ਨੇ ਬੋਲੀ ਜੇ ਨਹੀਂ ਦਿੱਤੀ, ਉਹਦੇ ਬਾਅਦ ਹੁੰਦਾ ਜੱਜ ਆਰਡਰ ਕਰ ਦਿੰਦਾ ਵਾ ਵੀ ਉਹ ਬੰਦਾ ਆਪ ਵੇਚ ਲਊ। ਉਹਦੇ ਫਿਰ ਪ੍ਰੋਬਲਮ ਆਉਂਦੀ ਹੈ। ਪਹਿਲਾਂ ਪਹਿਲਾਂ ਜੇ ਇਹਦੇ ਨਾਲ ਬਹਿ ਗਿਆ
ਇਹਨੂੰ ਕਰਵਾ ਦਾਂਗੇ ਜੀ।
ਚਲੋ, ਅੱਜ ਮਿਤੀ 15/10/25 ਨੂੰ ਮੁਤਾਬਕ ਉਹ
ਬਹਾ ਕੇ ਗੱਲ ਕਰਾ ਦਿਓ ਬਈ, ਨਹੀਂ ਤਾਂ ਸਹੀ ਗੱਲ।
ਮਾੜਾ ਬੁਲਾ ਕੇ ਲਿਆਈਂ।
ਬਹਾ ਕੇ ਵਿੱਚ ਗੱਲ ਕਰਾ ਦਿਓ ਵੀ ਜੇ ਸਮਝੌਤਾ ਹੁੰਦਾ ਤਾਂ ਲੋੜ ਹੀ ਨਹੀਂ ਫਿਰ ਆਪਾਂ ਇੱਥੇ।
ਬੰਦਾ ਉਹਦਾ ਮੁੰਡਾ ਹੈਗਾ ਜੀ, ਉਹਦੇ ਨਾਲ ਗੱਲ ਕਰਾਓ।
ਬੁਲਾਓ ਉਹਨੂੰ, ਮੈਂ ਵੀ ਸਮਝਾ ਰਿਹਾ। ਪਤਾ ਗੱਲ ਕੀ ਹੈ? ਹਾਂਜੀ। ਦੇਖੋ, ਮੇਰੀ ਗੱਲ ਸੁਣੋ, ਆਪਾਂ
ਆਹ ਜਿਹੜੀਆਂ ਦੂਜੀਆਂ ਗੱਲਾਂ ਨਾ ਕਰੋ ਯਾਰ।
ਕੋਰਟ ਦਾ ਰੁੱਖ ਮੋੜਨ ਵਾਸਤੇ ਤੁਸੀਂ ਵੱਡੇ ਹੋ। ਕੋਰਟ ਕਿੱਥੋਂ ਪੈਦਾ ਹੁੰਦੇ ਆ? ਤੁਸੀਂ ਜਿਹੜੇ ਕਾਇਦਾ ਕਾਨੂੰਨ ਮੋੜਦੇ ਹੋ, ਸਰਕਾਰ ਇੱਥੇ ਕਾਲੇ ਕਾਨੂੰਨ ਵੀ ਲੈ ਕੇ ਆਈ, ਉਹ ਵੀ ਤੁਸੀਂ ਵਾਪਸ ਕੀਤੇ। ਉਹਦੇ ਵਾਸਤੇ ਭਰਾਵੋ ਅੱਜ ਤੁਹਾਡੀ ਜਿੱਤ ਹੋਈ ਆ। ਇਹ ਅੱਜ ਕਿਸੇ ਭਰਾ ਦੀ ਤੁਸੀਂ ਕੁਰਕੀ ਰੋਕੀ ਆ, ਇਹ ਤੁਹਾਡੀ ਜਿੱਤ ਆ ਭਰਾਵੋ। ਪਰ ਕਈ ਵਾਰੀ ਜਿਵੇਂ ਲੱਗ ਜਾਂਦਾ ਹੁੰਦਾ ਵੀ ਯਾਰ ਠੀਕ ਆ, ਜੇ ਕਿਸੇ ਨੇ ਪੈਸੇ ਲਏ ਆ ਮੋੜੋ, ਆਪਾਂ ਵੀ ਕਹਿੰਦੇ ਆ ਮੋੜੋ। ਪਰ ਜੇ ਤਾਂ ਭਰਾਵੋ ਉਹ ਮੋੜੇ ਦੇ ਪੈਸਿਆਂ ਤੇ ਵੀ ਨਾਲ ਵਿਆਜ ਲਾਈ ਜਾਂਦਾ, ਫਿਰ ਉਹਦਾ ਕੀ ਬਣੇ ਬਈ? ਹੁਣ ਬੰਦਾ ਖੁਦ ਬੋਲਿਆ ਉੱਥੇ ਵੀ ਮੈਂ ਚਾਰ ਵਾਰੀ ਫਸਲ ਵੀ ਸਿੱਟਤੀ, ਮੇਰਾ ਕੋਈ ਹਿਸਾਬ ਕਿਤਾਬ ਨਹੀਂ। ਇੱਥੇ ਬਾਈ ਕੌਰੀ ਬੈਠਾ, ਉਹਦਾ ਯਾਨੀ ਕਿ ਚੈੱਕ ਦੇਣ ਮੈਨੂੰ ਉਹਨੇ ਦਿੱਤੇ ਉਹਨੇ। ਕਿੰਨੇ ਰੌਲੇ ਹੋਰ ਹੋਣਗੇ? ਉਹ ਕੱਲਾ ਠੀਕ ਆ, ਮੰਨ ਲੈਂਦੇ ਆ ਗੁਰਸੇਵਕ ਨਾਲ ਰੌਲਾ ਹੋਊ, ਇਹਨੇ ਪੈਸੇ ਨਹੀਂ ਮੋੜੇ। ਤੇ ਪਰ ਜਿਹੜੇ ਭਰਾ ਦੂਜੇ ਬਰਾਬਰ ਖੜੇ ਨੇ, ਉਹ ਵੀ ਉਹਦੇ ਨਾਲ ਦੇ ਆ। ਇਹ ਸਿਰਫ ਭਰਾਵੋ ਉਹਨਾਂ ਦੀ ਕਹਾਣੀ ਆ। ਤੇ ਤਹਿਸੀਲਦਾਰ ਸਾਹਿਬ ਵੀ ਐਂ ਬੋਲ ਕੇ ਗਏ ਵੀ ਬੈਠ ਬੈਠ ਕੇ ਤੁਸੀਂ ਨਿਬੇੜ ਲਓ। ਇਹ ਭਰਾਵੋ ਤੁਹਾਡੀ ਜਿੱਤ ਹੋਈ ਆ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਫੇਰ ਅਪੀਲ ਕਰਦੇ ਹਾਂ ਕਿ ਜਿੰਨੇ ਨੌਜਵਾਨ ਵੀਰ ਆ, ਉਹਨਾਂ ਦਾ ਵੀ ਧੰਨਵਾਦ, ਸਾਡੀਆਂ ਭੈਣਾਂ ਆਈਆਂ, ਦੂਜੀਆਂ ਜਥੇਬੰਦੀਆਂ ਆਈਆਂ, ਉਹਨਾਂ ਦਾ ਵੀ ਧੰਨਵਾਦ। ਆਹ ਪਰਾਲੀ ਵਾਲਾ ਮੁੱਦਾ ਮੂਹਰੇ ਆਉਣਾ ਹੈ। ਜੇ ਤਾਂ ਭਰਾਵੋ ਕਰਾਂਗੇ, ਜੇ ਕਹਿਤਾ ਵੀ ਫਲਾਨੇ ਆਉਣਗੇ, ਫਲਾਨੇ ਨਹੀਂ ਆਉਂਦੇ, ਫੇਰ ਭਰਾਵੋ ਕੋਈ ਗੁੱਸਾ ਨਾ ਕਰਿਓ ਵੀ ਸਾਡੀ ਪਰਾਲੀ ਦਾ ਹੱਲ ਨਹੀਂ ਹੋਇਆ। ਅਸੀਂ ਕਦੇ ਵੀ ਬੁੱਕਲ 'ਚ ਗੁੜ ਨਹੀਂ ਪਾਉਂਦੇ।
ਅਸੀਂ ਤੁਹਾਨੂੰ ਸਾਫ਼ ਕਹਿੰਦੇ ਆ, ਜੇ ਸਾਡੇ ਨਾਲ ਖੜ ਜਾਓਗੇ, ਅਸੀਂ ਪ੍ਰਧਾਨ ਤੁਹਾਡੇ ਨਾਲ ਪ੍ਰਧਾਨ ਹੈ। ਜੇ ਕਹੋ ਵੀ ਇਹ ਪ੍ਰਧਾਨ ਕਹਿ ਕੇ ਬੁਲਾ ਲਓ ਤੇ ਸਰ ਜੂ। ਜੇ ਭਰਾਵੋ ਚਾਰ ਬੰਦੇ ਤੁਸੀਂ ਸਾਡੇ ਨਾਲ ਹੋਵੋਗੇ ਤੇ ਪ੍ਰਧਾਨ ਹੈ। ਇਸ ਕਰਕੇ ਤੁਹਾਡੀ ਜਿੱਤ ਹੋਈ ਆ। ਅਗਲੀ ਜਿਹੜੀ ਇਹਦੀ ਕੁਰਕੀ ਆ, ਉਹ 24 ਤਰੀਕ ਦੀ ਕੁਰਕੀ ਆ। ਉਦੋਂ ਪਹਿਲਾਂ ਆਪਾਂ ਉਹਦੇ ਤੱਕ ਸੁਨੇਹਾ ਭੇਜਤਾ ਬਾਣੀਏ ਤੱਕ ਵੀ ਜੇ ਤੂੰ ਮਿਲ ਬੈਠ ਕੇ ਕਰਨਾ ਚਾਹੁੰਦਾ ਤਾਂ ਕਰ ਲਾ। ਜੇ ਤਾਂ ਉਹ ਕਰਦਾ ਤਾਂ ਠੀਕ ਆ ਭਰਾਵੋ, ਨਹੀਂ 24 ਤਰੀਕ ਨੂੰ ਇਸੇ ਗੁਰਸੇਵਕ ਦੀ ਫੇਰ ਕੁਰਕੀ ਲੈ ਕੇ ਆ ਰਹੇ ਆ ਉਹ। ਇਸ ਕਰਕੇ ਭਰਾਵੋ, ਇਸ ਗੱਲ ਨੂੰ ਚਿੰਤਤ ਕਰੋ। ਇਹ ਗੱਲ ਤੋਂ ਜੇ ਪਿੱਛੇ ਮੋੜਨਾ, ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰਕੇ ਹਟਿਆ, ਇੱਕ ਜ਼ਮੀਨ ਦਾ ਟੁਕੜਾ ਜਿਹੜਾ ਸਾਨੂੰ ਰੋਟੀ ਦੇ ਰਿਹਾ, ਅੱਜ ਜੇ ਜ਼ਮੀਨ ਨਾ ਰਹੀ ਤਾਂ ਕੁਝ ਨਹੀਂ ਰਹਿਣਾ ਸਾਡੇ ਕੋਲੇ। ਇਸ ਕਰਕੇ ਮੈਂ ਜਿੰਨੇ ਭਰਾ ਮੇਰੇ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਜਦੋਂ ਵੀ ਕੋਈ ਆਵਾਜ਼ ਦਿੰਦੇ ਆ, ਕਿਸੇ ਕਿਸਮ ਦੀ ਆਵਾਜ਼ ਆਉਂਦੀ ਆ, ਉਹਨੂੰ ਚਿੰਤਤ ਰੱਖਿਓ ਤੇ ਆਪਾਂ ਇਸ ਗੱਲ ਤੇ ਧੰਨਵਾਦ। ਕੁਛ ਬਾਈ ਤੀਰਥ।
ਇਹ ਕਿਹੋ ਜਿਹੇ ਟਾਈਮ ਦੇ ਵਿੱਚ ਕੁਰਕੀਆਂ ਲੈ ਕੇ ਆਉਂਦੇ ਆ ਵੀ ਜਦੋਂ ਲੋਕ ਕੰਮ ਦੇ ਸੀਜ਼ਨ ਦੇ ਵਿੱਚ ਉਲਝੇ ਹੋਣ, ਵੀ ਕਿਸਾਨ ਮਜ਼ਦੂਰ ਸਾਰੇ ਖੇਤਾਂ ਦੇ ਵਿੱਚ ਫਿਰਦੇ ਆ, ਝੋਨਾ ਵੱਢਿਆ ਜਾ ਰਿਹਾ ਹੈ। ਹੁਣ ਕੱਲੇ ਗੁਰਸੇਵਕ ਦੀ ਕੁਰਕੀ ਦਾ ਸਵਾਲ ਨਹੀਂ ਭੈਣੋ ਤੇ ਭਰਾਵੋ, ਕੁਰਕੀਆਂ ਮਜ਼ਦੂਰਾਂ ਦੀਆਂ ਵੀ ਆਉਣੀਆਂ, ਕੁਰਕੀਆਂ ਕਿਸਾਨਾਂ ਦੀਆਂ ਵੀ ਆਉਣੀਆਂ। ਹਰੇਕ ਦੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਧੜਾ ਧੜ, ਪਰ ਉਹ ਕਰਜ਼ਾ ਲਹਿਣ ਦੀ ਬਜਾਏ ਸਾਡੇ ਲੋਕਾਂ ਦੀਆਂ ਜਾਨਾਂ ਲੈ ਰਿਹਾ। ਅਸੀਂ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਇਹ ਬੇਨਤੀ ਕਰਦੇ ਆ, ਭੈਣੋ ਭਰਾਵੋ, ਕਰਜ਼ੇ ਦੇ ਸੰਬੰਧ ਦੇ ਵਿੱਚ ਕਿਸੇ ਨੇ ਕੋਈ